ਕੁਝ ਜਥੇਬੰਦੀਆਂ ਨੇ ਅੰਦੋਲਨ ਕਰ ਰਹੇ ਹੋ, ਪੰਜਾਬ ਦੀਆਂ ਵੀ ਸਾਰੀਆਂ ਜਥੇਬੰਦੀਆਂ ਨਾਲ ਨਹੀਂ ਹੈਗੀਆਂ। ਜਿਹੜਾ ਸੰਯੁਕਤ ਕਿਸਾਨ ਮੋਰਚਾ ਵੀ ਦੁਫਾੜ ਹੋ ਗਿਆ, ਉਸ ਕਰਕੇ ਇਹ ਚੀਜ਼ਾਂ ਉਹਨਾਂ ਨੂੰ ਕਹਿਣ ਦਾ ਮੌਕਾ ਮਿਲ ਰਿਹਾ ਹੈ ਕਿ
ਜਿੱਦਣ ਅਸੀਂ ਇਕੱਠੇ ਲੜ ਰਹੇ ਸੀ ਉਦਣ ਕਿਹੜਾ ਫੁੱਲ ਪੈਂਦੇ ਸੀ? ਉਦਣ ਵੀ ਤਾਂ ਨਕਸਲੀ, ਚੀਨ ਵਾਲੇ, ਪਾਕਿਸਤਾਨੀ ਸੀ, ਨਾਲੀ ਦੇ ਕੀੜੇ ਸੀ।
ਆਪਸ ਦੇ ਵਿੱਚ ਤਾਲਮੇਲ ਹੋਣ ਦੀ ਕੋਈ ਸੰਭਾਵਨਾ ਲੱਗਦੀ ਹੈ ਪੰਧੇਰ ਸਾਹਿਬ?
ਇੱਕ ਲੀਡਰ ਇੰਟਰਵਿਊ ਦਿੰਦਾ, ਕਹਿੰਦਾ ਪਹਿਲੋਂ ਕਿਹੜਾ ਅਸੀਂ ਇਕੱਠੇ ਹੋਏ ਸੀ, ਲੋਕਾਂ ਨੇ ਕਹਿੰਦਾ ਇਕੱਠੇ ਕਰਾਤੇ, ਫਿਰ ਕਹਿੰਦਾ ਡਾਂਗ ਨਾਲ ਇਕੱਠੇ ਕਰਾਤੇ। ਆ ਲੋਕ ਆ ਗਏ ਆ ਨਾ, ਇਹ ਕਰਾ ਦੇਣਗੇ ਇਕੱਠੇ।
ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਕ ਦੋ ਦਿਨ ਅੱਗੇ ਪਿੱਛੇ ਕਰ ਸਕਦੇ ਸੀ, ਉਹ ਕਹਿੰਦੇ ਸ਼ਾਇਦ ਕਮਿਊਨੀਕੇਸ਼ਨ ਦਾ ਗੈਪ ਰਹਿ ਗਿਆ। ਇਹ ਉਹਨਾਂ ਦੇ ਵੱਲੋਂ ਬਿਆਨ ਆਇਆ ਰੁਲਦੂ ਸਿੰਘ ਮਾਨਸਾ ਦਾ, ਕੱਲ੍ਹ ਇੰਟਰਵਿਊ ਕੀਤਾ ਸੀਗਾ।
ਚੰਗੀ ਗੱਲ ਆ, ਗਾਂਹ ਤੋਂ ਕਮਿਊਨੀਕੇਸ਼ਨ ਕਰ ਲੈਣਾ ਚਾਹੀਦਾ।
ਟੋਹਾਣਾ ਦੇ ਵਿੱਚ ਇੱਕ ਰੈਲੀ ਰੱਖ ਦਿੱਤੀ ਗਈ, ਵੱਡੀ mahapanchayat, ਉਹਨਾਂ ਵੱਲੋਂ ਵੀ ਸੱਦਾ ਦਿੱਤਾ ਗਿਆ ਸੀਗਾ। ਇੱਕ ਪਾਸੇ ਇੱਧਰ ਤੁਹਾਡੀ mahapanchayat, ਤੀਹ ਕਿਲੋਮੀਟਰ ਦੂਰ ਟੋਹਾਣਾ ਦੇ ਵਿੱਚ ਹਰਿਆਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ mahapanchayat.
ਸਾਨੂੰ ਉਹਨਾਂ ਦੀ ਸਿਰਫ ਨੌ ਦੀ ਮੋਗਾ ਵਾਲੀ ਦਾ ਪਤਾ ਸੀ, ਅਸੀਂ ਦਸ ਦਾ ਦਿੱਤਾ ਨਾ, ਹੁਣ ਉਹਨੂੰ ਕ੍ਰਾਸ ਕੀਤਾ ਨਾ, ਠੀਕ ਹੈ ਨਾ। ਦੂਜਾ ਸਾਨੂੰ ਨਹੀਂ ਸੀ ਪਤਾ। ਅਸੀਂ ਸਾਡੀ ਦੇਖੋ ਲੋੜ ਵੀ ਡੱਲੇਵਾਲ ਸਾਹਿਬ ਇਹਦੇ ਤੋਂ ਪਹਿਲੋਂ ਚਾਹੁੰਦੇ ਸੀ, ਸਾਨੂੰ ਤਾਂ ਲੱਗਿਆ ਵੀ ਲੇਟ ਹੋ ਗਏ, ਵੀ ਇੱਕ ਬੰਦਾ ਪਿਆ ਕਦੋਂ ਕੀ ਹੋ ਜਾਣਾ, ਮੈਂ ਨਾ ਮੈਂ ਤੁਸੀਂ ਤੁਸੀਂ ਕਹਿ ਸਕਦੇ ਨਾ ਮੈਂ ਕੁਝ ਕਹਿ ਸਕਦਾ।
ਆਮ ਤੌਰ ਤੇ ਪਿੰਡਾਂ ਦੇ ਵਿੱਚ ਨਾ ਜਿਹੜੀ ਲੋਕਾਂ ਦੇ ਵਿੱਚ ਗੱਲ ਹੈ ਉਹ ਇਹ ਹੈ ਕਿ ਪੰਜਾਬ 'ਚ ਬੈਠੇ ਜੀ ਇੱਥੇ ਕਿਹੜਾ ਕੋਈ ਅਸਰ ਹੋਣਾ, ਇਸ ਤਰ੍ਹਾਂ ਦਾ ਆਮ ਤੌਰ ਤੇ ਲੋਕਾਂ ਦੇ ਵਿੱਚ ਇਹ ਚੀਜ਼ ਜਾਂਦੀ।
ਇਹ ਦੇਖੋ ਪੰਜਾਬ ਦੇਸ਼ ਦਾ ਹਿੱਸਾ ਨਹੀਂ ਹੈ, ਇੱਥੇ ਜੋ ਕੁਝ ਹੋ ਰਿਹਾ ਕਿ ਦੇਸ਼ ਦੀ ਸਰਕਾਰ ਨੂੰ ਪਤਾ ਨਹੀਂ ਲੱਗਦਾ? ਅੱਜ ਦੇਸ਼ ਦੀਆਂ ਏਜੰਸੀਆਂ ਨਹੀਂ ਇੱਥੇ ਆਈਆਂ ਹੋਈਆਂ, ਇੱਥੇ ਸਾਰੇ ਸੋਈਏ, ਇੱਥੇ ਮੈਨੂੰ ਲੱਗਦਾ ਘੱਟੋ ਘੱਟ ਜੇ ਸੂਈਆਂ ਦਾ ਹੀ ਸੱਤ ਅੱਠ ਸੌ ਬੰਦਾ ਹੋਊ ਇੱਥੇ, ਫਿਰ ਦਿੱਲੀ ਮਿੰਟ ਮਿੰਟ ਦੀ ਰਿਪੋਰਟ ਕਰਦਾ ਹੋਊ। ਦੇਖੋ ਸੈਣੀ ਸਾਹਿਬ ਬੋਲਦੇ ਸੀ, ਤੁਸੀਂ ਕਹਿੰਦੇ ਵੀ ਪੰਜਾਬ 'ਚ ਆ, ਉਹਨਾਂ ਨੇ ਬਾਈ ਕਿ ਠੀਕ ਹੈ ਤੁਹਾਡੀ ਗੱਲ ਠੀਕ ਹੈ, ਤੁਹਾਡੇ ਕਿਸਾਨ ਹੈ ਖੁਸ਼, ਤੁਸੀਂ ਸਾਰਾ ਕੁਝ ਦਿੱਤਾ, ਤੁਸੀਂ ਪੁਲਿਸ ਕਿਉਂ ਲਾ ਕੇ ਕਿਉਂ ਹਰਿਆਣੇ ਦੇ ਲੋਕਾਂ ਨੂੰ ਡੱਕਦੇ ਜੇ, ਗ੍ਰਿਫਤਾਰੀਆਂ ਕਿਉਂ ਕਰਦੇ ਜੇ? ਉੱਥੇ ਇੱਕ ਸੌ ਚੁਤਾਲੀ ਜਿਹੜੀ ਹੁਣ ਨਵੀਂ ਇੱਕ ਸੌ ਤਰੇਹਠ ਕਹਿੰਦੇ ਆ ਬੀ ਐਨ ਐਸ, ਉਹ ਕਿਉਂ ਲਾਉਂਦੇ ਜੇ ਬਾਈ ਜੀ?
ਇਹ ਬੈਠਿਆਂ ਤੁਹਾਨੂੰ ਲੱਗਦਾ ਕਿ ਪ੍ਰੈਸ਼ਰ ਕ੍ਰੀਏਟ ਹੋਊਗਾ ਜਾਂ ਅਗਾਂਹ ਵੱਧ ਕੇ ਪ੍ਰੈਸ਼ਰ ਕ੍ਰੀਏਟ ਹੋਊਗਾ?
ਦੋ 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 ਆ, ਹਰ ਕੰਮ ਕਰ ਲਾਂਗੇ। ਜੇ ਭਾਰਤ ਦੇ ਪਿੰਡਾਂ ਵਿੱਚ ਇਹ ਪ੍ਰੋਗਰਾਮ ਹੋ ਜਾਵੇ ਤਾਂ ਮੋਦੀ ਜੀ ਕੱਲ੍ਹ ਹੀ ਸਿਰ ਪਰਨੇ ਡਿੱਗੇ ਹੋਣਗੇ। ਇਹ ਸਾਰਾ ਇਕੱਠ ਜਥੇਬੰਦ ਇਕੱਠ ਨਹੀਂ ਸੀ ਹੈਗਾ ਵੀ ਜਥੇਬੰਦੀਆਂ ਦਾ ਕੈਡਰ ਹੈ, ਇਹਦੇ ਵਿੱਚ ਕਹਿ ਲਓ ਵੀ ਅੱਧੀ ਜਨਤਾ ਆਮ ਜਨਤਾ ਸੀ। ਇਹਨੂੰ ਇਹਨੂੰ ਫਿਰ ਅਸੀਂ ਜਨਤਕ ਅੰਦੋਲਨ ਕਹਿੰਦੇ ਨਾ। ਤਿੰਨ ਕਰੋੜ ਪੰਜਾਬੀ ਇੱਕ ਜਨ ਅੰਦੋਲਨ ਖੜਾ ਹੋ ਗਿਆ। ਉਦੋਂ ਤੱਕ ਅੰਦੋਲਨ ਜਾਰੀ ਰੱਖਾਂਗੇ ਜਦੋਂ ਤੱਕ ਮੋਦੀ ਸਰਕਾਰ ਇਹਨਾਂ ਮੰਗਾਂ ਦਾ ਕੋਈ ਫੈਸਲਾ ਕਰਦੀ ਨਹੀਂ ਹੈ। ਠੀਕ ਹੈ, ਉਹਦੇ ਲਈ ਆਉਣ ਵਾਲੇ ਸਮੇਂ ਦੇ ਪ੍ਰੋਗਰਾਮ ਵੀ ਅਸੀਂ ਐਲਾਨ ਦਿੱਤੇ ਹੈਗੇ ਆ। ਔਰ ਜੇ ਅਸੀਂ ਡੱਲੇਵਾਲ ਸਾਹਿਬ ਦਾ ਅਮਰ ਅਨਸ਼ਨ ਕਾਮਯਾਬ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਜਿਹੜਾ ਵਾ ਉਹ ਦਸ ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਕਰੋੜਾਂ ਲੋਕਾਂ ਨੂੰ ਬਾਹਰ ਆ ਕੇ ਅਰਥੀ ਫੂਕ ਮੁਜ਼ਾਹਰੇ ਕਰਨੇ ਚਾਹੀਦੇ ਆ।
Khanauri border ਤੇ ਕਿਸਾਨਾਂ ਦੀ ਵੱਡੀ mahapanchayat ਹੋਈ ਹੈ ਔਰ jagjit singh dallewal ਜੋ ਕਿ ਚਾਲੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੈ, ਉਹਨਾਂ ਨੇ ਵੀ ਸੰਬੋਧਨ ਕੀਤਾ। sarwan singh pandher ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿਉਂਕਿ sarwan singh pandher ਤੇ jagjit singh dallewal ਦੋ ਵੱਡੇ ਲੀਡਰ ਜੋ ਇਸ ਮੋਰਚੇ ਨੂੰ ਲੀਡ ਕਰ ਰਹੇ ਨੇ। ਪੰਧੇਰ ਸਾਹਿਬ ਸਾਡੇ ਨਾਲ ਨੇ। ਪੰਧੇਰ ਜੀ, ਅੱਜ ਵੱਡਾ ਇਕੱਠ ਸੀਗਾ, ਸਭ ਤੋਂ ਪਹਿਲਾਂ ਤਾਂ ਇਕੱਠ ਦੇਖ ਕੇ ਕੀ ਸਮਝ ਆਉਂਦਾ ਹੈ ਕਿ ਕੋਈ ਸੈਂਟਰ ਗਵਰਨਮੈਂਟ ਤੇ ਪ੍ਰੈਸ਼ਰ ਕ੍ਰੀਏਟ ਹੋਊਗਾ ਇਸ ਇਕੱਠ ਦੇ ਨਾਲ? ਇੰਨਾ ਵੱਡਾ ਇਕੱਠ ਸੀਗਾ, ਕਈ ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸੀਗੇ ਇੱਥੇ ਇਕੱਠੇ ਹੋਏ ਹੋਏ।
ਨਹੀਂ ਦੇਖੋ, ਇਕੱਠ ਸਾਰੇ ਮੀਡੀਆ ਨੇ ਦੇਖਿਆ ਹੈਗਾ। ਮੈਂ ਇਕੱਠ ਬਾਰੇ ਜਦੋਂ ਮੈਂ ਪਾਤੜਾਂ ਪਹੁੰਚਿਆ, ਮੈਂ ਸੁਬਾਹ ਧੁੰਦ ਬਹੁਤ ਸੀ, ਸਾਢੇ ਕੁ ਗਿਆਰਾਂ ਪੌਣੇ ਬਾਰਾਂ ਆਇਆ ਹੋਊਂਗਾ, ਉਦੋਂ ਦਾ ਜਾਮ 'ਚ ਫਸਿਆ। ਮੈਂ ਬਾਈ ਜੀ ਲਗਭਗ ਦੋ ਤੋਂ ਢਾਈ ਵਜੇ ਸ਼ਾਇਦ ਇੱਥੇ ਆਇਆ ਹੋਊਂਗਾ, ਠੀਕ ਹੈ। ਔਰ ਚਾਰ ਕਿਲੋਮੀਟਰ ਦਾ ਪੈਂਡਾ ਮੈਂ ਬਹੁਤ ਔਖਾ ਤੈਅ ਕੀਤਾ, ਜਿੱਥੇ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਤੁਰ ਕੇ ਮੋਢੇ ਨਾਲ ਮੋਢਾ ਮੈਨੂੰ ਪਛਾਣਦੇ ਸੀ, ਤਾਂ ਮੈਨੂੰ ਰਾਹ ਮਿਲੀ ਗਿਆ ਤੇ ਮੈਂ ਆ ਗਿਆ, ਨਹੀਂ ਤਾਂ ਸ਼ਾਇਦ ਆਮ ਬੰਦਾ ਅੱਗੇ। ਔਰ ਮੈਨੂੰ ਅੱਜ ਵੀ ਪਤਾ ਵੀ ਸਾਡੇ ਜਿਹੜੇ ਦੂਰ ਦੁਰਾਡੇ ਤੋਂ ਮਾਝੇ ਤੋਂ ਵਰਕਰ ਆਏ ਸੀ, ਪਿੱਛੋਂ ਹੀ ਮੁੜ ਗਿਆ, ਇੱਥੋਂ ਪਹੁੰਚ ਨਹੀਂ ਸਕੇ। ਇੱਕ ਵੱਡਾ ਹਿੱਸਾ ਸਟੇਜ ਤੇ ਪਹੁੰਚ ਹੀ ਨਹੀਂ ਸਕਿਆ ਹੈਗਾ। ਦੇਖੋ, ਅਸੀਂ ਜਨਤਾ ਦੀ ਆਵਾਜ਼ ਨੂੰ ਇਸ ਡੈਮੋਕ੍ਰੇਸੀ ਦੇ ਵਿੱਚ ਲੋਕ ਨੂੰ ਵਿਖਾਉਣਾ ਚਾਹੁੰਦੇ ਹਾਂ। ਤਿੰਨ ਕਰੋੜ ਲੋਕਾਂ ਨੇ ਬੰਦ ਦਾ ਵੀ ਸੱਦਾ ਕਬੂਲ ਕੇ ਦਿੱਤਾ। ਅੱਜ ਦਾ ਇਕੱਠ ਉੱਤਰ ਭਾਰਤ ਦੇ ਵਿੱਚ ਪੂਰਾ ਉੱਤਰ ਭਾਰਤ ਜਾਗਿਆ ਖੜਾ ਵਾ। ਮੋਦੀ ਸਰਕਾਰ ਦੇਖ ਰਹੀ ਹੈ, ਉਹਨਾਂ ਨੇ ਗੱਲ ਕਰਨੀ ਆ ਨਹੀਂ ਕਰਨੀ ਆ, ਇਹ ਉਹਨਾਂ ਦੀ ਮਰਜ਼ੀ ਹੈਗੀ ਆ। ਇਹ ਤਾਂ ਉਹਨਾਂ ਦੀ ਮਰਜ਼ੀ ਆ ਨਾ ਵੀ ਉਹਨਾਂ ਨੇ ਗੱਲ ਕਰਨੀ ਕਿ ਨਹੀਂ ਕਰਨੀ। ਪਰ ਸਾਡੀ ਕਮਿਟਮੈਂਟਸ ਨੇ ਨਾ ਵੀ ਅਸੀਂ ਉਦੋਂ ਤੱਕ ਅੰਦੋਲਨ ਜਾਰੀ ਰੱਖਾਂਗੇ ਜਦੋਂ ਤੱਕ ਮੋਦੀ ਸਰਕਾਰ ਇਹਨਾਂ ਮੰਗਾਂ ਦਾ ਕੋਈ ਫੈਸਲਾ ਕਰਦੀ ਨਹੀਂ ਹੈ, ਠੀਕ ਹੈ। ਉਹਦੇ ਲਈ ਆਉਣ ਵਾਲੇ ਸਮੇਂ ਦੇ ਪ੍ਰੋਗਰਾਮ ਵੀ ਅਸੀਂ ਐਲਾਨ ਦਿੱਤੇ ਹੈਗੇ ਆ ਵੀ ਦਸ ਨੂੰ ਪੂਰੇ ਦੇਸ਼ ਭਰ ਦੇ ਵਿੱਚ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਪੰਜਾਬੀਆਂ ਨੂੰ ਵੀ ਹਰ ਪਿੰਡ ਦੀ ਪੰਚਾਇਤ, ਜਿਹੜਾ ਯੂਥ ਕਲੱਬ ਹੈ, ਯੂਨੀਵਰਸਿਟੀ ਦੇ ਸਟੂਡੈਂਟ ਆ, ਆਮ ਜਨਤਾ ਵਾ, ਇਹ ਬਾਰਾਂ ਮੰਗਾਂ ਦੇਸ਼ ਦੀ ਭਲਾਈ ਨੇ ਨੇ ਸਾਨੂੰ ਉਹਦੇ ਚੋਂ ਨਿੱਜੀ ਜੋ ਕੁਛ ਵੀ ਨਹੀਂ ਮਿਲਣਾ ਹੈਗਾ। ਔਰ ਜੇ ਅਸੀਂ ਡ- ਡੱਲੇਵਾਲ ਸਾਹਿਬ ਦਾ ਅਮਰ ਅਨਸ਼ਨ ਕਾਮਯਾਬ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਜਿਹੜਾ ਵਾ ਉਹ ਦਸ ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਕਰੋੜਾਂ ਲੋਕਾਂ ਨੂੰ ਬਾਹਰ ਆ ਕੇ ਅਰਥੀ ਫੂਕ ਮੁਜ਼ਾਹਰੇ ਕਰਨੇ ਚਾਹੀਦੇ ਆ। ਔਰ ਜਦੋਂ ਇਸ ਕਿਸਮ ਦਾ ਅੰਦੋਲਨ ਜਨ ਅੰਦੋਲਨ ਬਣ ਜਾਵੇ, ਠੀਕ ਹੈ, ਇਹ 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 ਸਾਰਾ ਇਕੱਠ ਜਥੇਬੰਦ ਇਕੱਠ ਨਹੀਂ ਸੀ ਹੈਗਾ ਵੀ ਜਥੇਬੰਦੀਆਂ ਦਾ ਕੈਡਰ ਹੈ। ਇਹਦੇ ਵਿੱਚ ਕਹਿ ਲਓ ਵੀ ਅੱਧੀ ਜਨਤਾ ਆਮ ਜਨਤਾ ਸੀ। ਇਹਨੂੰ ਇਹਨੂੰ ਫਿਰ ਅਸੀਂ ਜਨਤਕ ਅੰਦੋਲਨ ਕਹਿੰਦੇ ਨੇ। ਤਿੰਨ ਕਰੋੜ ਪੰਜਾਬੀ ਇੱਕ ਜਨ ਅੰਦੋਲਨ ਖੜਾ ਹੋ ਗਿਆ। ਇਹ ਗਿਆਰਾਂ ਮਹੀਨਿਆਂ ਦੀ ਘਾਲਣਾ ਵਾ ਦੋਵਾਂ ਫੋਰਮਾਂ ਦੀ, ਠੀਕ ਹੈ ਜੀ, ਜਿਹੜੀ ਘਾਲਣਾ ਘਾਲੀ ਆ। ਉੱਤਰ ਦੇਖੋ, ਸੈਣੀ ਸਾਹਿਬ ਬੋਲਦੇ ਸੀ, ਤੁਸੀਂ ਕਹਿੰਦੇ ਵੀ ਪੰਜਾਬ 'ਚ ਆ, ਉਹਨਾਂ ਨੇ ਬਾਈ ਕਿ ਠੀਕ ਹੈ, ਤੁਹਾਡੀ ਗੱਲ ਠੀਕ ਹੈ, ਤੁਹਾਡੇ ਕਿਸਾਨ ਹੈ ਖੁਸ਼, ਤੁਸੀਂ ਸਾਰਾ ਕੁਝ ਦਿੱਤਾ, ਤੁਸੀਂ ਪੁਲਿਸ ਕਿਉਂ ਲਾ ਕੇ ਕਿਉਂ ਹਰਿਆਣੇ ਦੇ ਲੋਕਾਂ ਨੂੰ ਡੱਕਦੇ ਜੀ? ਇੱਕ ਵੱਡਾ ਹਿੱਸਾ ਮੈਂ ਆਉਂਦਿਆਂ ਦੇਖਿਆ ਹਰਿਆਣੇ ਦਾ, ਫਿਰ ਤੁਸੀਂ ਪੁਲਿਸ ਫੋਰਸ ਲਾ ਕੇ ਹਰਿਆਣੇ ਦੇ ਕਿਸਾਨਾਂ ਨੂੰ ਆਉਂਦੇ ਹੋ ਕਿਉਂ ਰੋਕਦੇ ਜੇ? ਗ੍ਰਿਫਤਾਰੀਆਂ ਕਿਉਂ ਕਰਦੇ ਜੇ? ਉੱਥੇ ਇੱਕ ਸੌ ਚੁਤਾਲੀ ਜਿਹੜੀ ਹੁਣ ਨਵੀਂ ਇੱਕ ਸੌ ਤਰੇਹਠ ਕਹਿੰਦੇ ਆ ਬੀ ਐਨ ਐਸ, ਉਹ ਕਿਉਂ ਲਾਉਂਦੇ ਜੇ ਬਾਈ ਜੀ?
ਨਵੀਂ ਭਾਰਤੀ ਮੇਨ ਤੋਂ ਮੈਨੂੰ ਲੱਗਦਾ ਉਹਨਾਂ ਦੀ ਬੋਲਬਾਣੀ 'ਚ ਫਰਕ ਹੈ, ਉਹਨੂੰ ਲੱਗਦਾ ਵੀ ਲੋਕ ਉੱਠ ਰਹੇ ਨੇ।
ਭਾਰਤੀ ਨਿਆਂ ਸੰਹਿਤਾ।
ਠੀਕ ਹੈ ਜੀ। ਉੱਤਰ ਭਾਰਤ ਦੇ ਵਿੱਚ ਚਾਹੇ ਪੰਜਾਬ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਦਾ ਇੱਕ ਹਿੱਸਾ ਹੋਵੇ, ਯੂਪੀ ਦਾ ਇੱਕ ਹਿੱਸਾ ਹੋਵੇ, ਇਹ ਔਰ ਦਿੱਲੀ ਸਮੇਤ ਇਹ ਇਹ ਇਲਾਕਿਆਂ ਵਿੱਚ ਸਿੱਧੇ ਰੂਪ ਵਿੱਚ ਅੰਦੋਲਨ ਖੜਾ ਹੋ ਗਿਆ।
ਬੀਜੇਪੀ ਦੇ ਵੱਲੋਂ ਜਾਂ ਸੈਂਟਰ ਗਵਰਨਮੈਂਟ ਦੇ ਮੰਤਰੀ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਤਾਂ ਪੰਜਾਬ ਦੇ ਵੀ ਕੁਝ ਕਿਸਾਨ ਨੇ ਔਰ ਕੁਝ ਜਥੇਬੰਦੀਆਂ ਨੇ ਅੰਦੋਲਨ ਕਰ ਰਹੇ ਹੋ, ਪੰਜਾਬ ਦੀਆਂ ਵੀ ਸਾਰੀਆਂ ਜਥੇਬੰਦੀਆਂ ਨਾਲ ਨਹੀਂ ਹੈਗੀਆਂ, ਇਸ ਤਰ੍ਹਾਂ ਦੀ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਵੀ ਦੁਫਾੜ ਹੋ ਗਿਆ ਉਸ ਕਰਕੇ ਇਹ ਚੀਜ਼ਾਂ ਉਹਨਾਂ ਨੂੰ ਕਹਿਣ ਦਾ ਮੌਕਾ ਮਿਲ ਰਿਹਾ, ਕਿਉਂਕਿ ਉਹਨਾਂ ਦੇ ਵੱਲੋਂ ਵੀ ਇੱਕ ਪੈਰਲਲ ਟੋਹਾਣਾ ਦੇ ਵਿੱਚ ਇੱਕ ਰੈਲੀ ਰੱਖ ਦਿੱਤੀ ਗਈ, ਵੱਡੀ mahapanchayat, ਉਹਨਾਂ ਵੱਲੋਂ ਵੀ ਸੱਦਾ ਦਿੱਤਾ ਗਿਆ ਸੀਗਾ। ਇੱਕ ਪਾਸੇ ਇੱਧਰ ਤੁਹਾਡੀ mahapanchayat ਤੀਹ ਕਿਲੋਮੀਟਰ ਦੂਰ ਟੋਹਾਣਾ ਦੇ ਵਿੱਚ ਹਰਿਆਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ mahapanchayat,
ਪਹਿਲੋਂ ਤਾਂ ਸੈਂਟਰ ਵਾਲੇ ਮੰਤਰੀ ਦਾ ਜਵਾਬ ਲੈ ਲਓ। ਜਿੱਦਣ ਅਸੀਂ ਇਕੱਠੇ ਲੜ ਰਹੇ ਸੀ ਉਦਣ ਕਿਹੜਾ ਫੁੱਲ ਪੈਂਦੇ ਸੀ? ਉਦਣ ਵੀ ਤਾਂ ਨਕਸਲੀ ਸੀ, ਚੀਨ ਵਾਲੇ ਸੀ, ਪਾਕਿਸਤਾਨੀ ਸੀ, ਨਾਲੀ ਦੇ ਕੀੜੇ ਸੀ। ਉਹਨਾਂ ਨੇ ਫੁੱਲ ਬਾਈ ਜੀ ਕਦੇ ਨਹੀਂ ਪਾਉਣੇ, ਉਹਨਾਂ ਦਾ ਬਹਾਨਾ ਚਾਹੀਦਾ। ਠੀਕ ਹੈ ਜੀ। ਜਦੋਂ ਜਿੱਥੋਂ ਤੱਕ ਮੰਗਾਂ ਦਾ ਸਵਾਲ ਆ, ਮੰਗਾਂ ਬਾਰੇ ਤਾਂ ਸਾਰੇ ਸਹਿਮਤੀ ਦੇ ਰਹੇ ਨੇ, ਤਾਂ ਤੁਸੀਂ ਤੁਸੀਂ ਮੰਗਾਂ ਦਾ ਹੱਲ ਕਰ ਦਿਓ, ਤੁਹਾਨੂੰ ਕੀ ਲੱਗੇ? ਠੀਕ ਹੈ ਜੀ। ਜੇ ਉਹਨਾਂ ਨੇ ਅੱਜ ਉੱਧਰ ਪੰਚਾਇਤ ਕੀਤੀ, ਉਹਨਾਂ ਨੂੰ ਹੱਕ ਹੈਗਾ ਆਪਦੀ ਪੰਚਾਇਤ ਕਰਨ ਦਾ। ਅਸੀਂ ਤਾਂ ਲਗਭਗ
ਪਰ ਤਰੀਕ ਤਾਂ ਅੱਗੇ ਪਿੱਛੇ ਹੋ ਸਕਦੀ ਹੈ।
ਨਹੀਂ ਦੇਖੋ ਦੇਖੋ ਮੈਂ ਦੋ ਗੱਲ ਕਰਦਾ, ਇਹ ਤਾਂ ਜਿੰਨਾਂ ਦਾ ਸਵਾਲ ਉਹਨਾਂ ਨੂੰ ਕਰੋ ਵੀ ਤੁਹਾਨੂੰ ਤੁਹਾਨੂੰ ਸੋਚਣਾ
ਰੁਲਦੂ ਸਿੰਘ ਮਾਨਸਾ ਨੂੰ ਆਲਰੇਡੀ ਕੱਲ੍ਹ ਇਹ ਚੀਜ਼ ਪੁੱਛੀ ਹੈ ਉਹਨਾਂ ਨੇ, ਕਿਉਂਕਿ ਹਾਂਜੀ
ਨਹੀਂ। ਮੈਂ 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 ਇੱਕ ਬੇਨਤੀ ਕਰਦਾ, ਮੈਂ ਤਾਂ ਆਪਣੀ ਆਪਣਾ ਆਪਣਾ ਜਿਹੜਾ ਸਵਾਲ ਮੇਰੇ ਵੱਲ ਆਉਂਦਾ ਮੈਂ ਉਹਦਾ ਜਵਾਬ ਦੇਣ ਦਾ ਹੱਕਦਾਰ ਹਾਂ। ਅਸੀਂ ਤਾਂ ਗਿਆਰਾਂ ਮਹੀਨਿਆਂ ਦਾ ਪ੍ਰੋਗਰਾਮ ਦੇ ਰਹੇ ਹਾਂ, ਸਾਨੂੰ ਉਹਨਾਂ ਦੀ ਸਿਰਫ ਨੌ ਦੀ ਮੋਗਾ ਵਾਲੀ ਦਾ ਪਤਾ ਸੀ। ਅਸੀਂ ਦਸ ਦਾ ਦਿੱਤਾ ਨਾ, ਹੁਣ ਉਹਨੂੰ ਕ੍ਰਾਸ ਕੀਤਾ ਨਾ, ਠੀਕ ਹੈ ਨਾ। ਦੂਜਾ ਸਾਨੂੰ ਨਹੀਂ ਸੀ ਪਤਾ। ਅਸੀਂ ਸਾਡੀ ਦੇਖੋ ਲੋੜ ਵੀ ਡੱਲੇਵਾਲ ਸਾਹਿਬ ਇਹ ਤੋਂ ਪਹਿਲੋਂ ਚਾਹੁੰਦੇ ਸੀ, ਹਾਲਤ ਉਹਨਾਂ ਦੇ ਕ੍ਰਿਟੀਕਲ ਹੈ ਨਾ। ਅਸੀਂ ਅਸੀਂ ਸਿਰਫ ਇੰਨਾ ਮੰਗਿਆ ਵੀ ਭਾਈ ਪ੍ਰਬੰਧ ਜੋਗਾ ਸਮਾਂ ਲੈ ਲਓ, ਪ੍ਰਬੰਧ ਵੀ ਤਾਂ ਕਰਨੇ ਆ, ਆਖਰ ਸੜਕ ਚਾਹੀਦੀ ਆ, ਕਿਉਂਕਿ ਇੱਥੇ ਤਾਂ ਰੋਜ਼ ਹੀ ਲਾਲਾ ਲਾਲਾ ਹੁੰਦੀ ਤੁਹਾਨੂੰ ਪਤਾ। ਤਾਂ ਬਾਈ ਜੀ ਸਾਨੂੰ ਤਾਂ ਲੱਗਿਆ ਵੀ ਲੇਟ ਹੋ ਗਏ, ਵੀ ਇੱਕ ਬੰਦਾ ਪਿਆ ਕਦੋਂ ਕੀ ਹੋ ਜਾਣਾ, ਮੈਂ ਨਾ ਮੈਂ ਤੁਸੀਂ ਤੁਸੀਂ ਕਹਿ ਸਕਦੇ ਨਾ ਮੈਂ ਕੁਝ ਕਹਿ ਸਕਦਾ। ਸਾਡਾ ਤੇ ਇਹ ਆ, ਬਾਕੀ ਤਾਂ ਬਈ ਉਹਨਾਂ ਕੋਲ ਪੁੱਛੋ ਵੀ ਹਾਂ ਅਸੀਂ ਕਹਿੰਦੇ ਹਰੇਕ ਨੂੰ ਆਪਦਾ ਪ੍ਰੋਗਰਾਮ ਕਰਨ ਦਾ ਹੱਕ ਆ।
ਨਹੀਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਕ ਦੋ ਦਿਨ ਅੱਗੇ ਪਿੱਛੇ ਕਰ ਸਕਦੇ ਸੀ, ਉਹ ਕਹਿੰਦੇ ਸ਼ਾਇਦ ਕਮਿਊਨੀਕੇਸ਼ਨ ਦਾ ਗੈਪ ਰਹਿ ਗਿਆ। ਇਹ ਉਹਨਾਂ ਦੇ ਵੱਲੋਂ ਬਿਆਨ ਆਇਆ ਰੁਲਦੂ ਸਿੰਘ ਮਾਨਸਾ ਦਾ, ਕੱਲ੍ਹ ਇੰਟਰਵਿਊ ਕੀਤਾ ਸੀਗਾ।
ਚੰਗੀ ਗੱਲ ਆ, ਗਾਂਹ ਤੋਂ ਕਮਿਊਨੀਕੇਸ਼ਨ ਕਰ ਲੈਣਾ ਚਾਹੀਦਾ। ਮੈਂ ਤਾਂ
ਆਪਸ ਦੇ ਵਿੱਚ ਤਾਲਮੇਲ ਹੋਣ ਦੀ ਕੋਈ ਸੰਭਾਵਨਾ ਲੱਗਦੀ ਹੈ ਪੰਧੇਰ ਸਾਹਿਬ?
ਦੇਖੋ <laughs> ਮੈਂ ਫਿਰ ਦੁਬਾਰਾ ਕਹਿਣਾ ਨਾ ਨਾ ਮੈਂ ਮੰਨ ਮੰਨ ਲਈਏ, ਇੱਕ ਲੀਡਰ ਇੰਟਰਵਿਊ ਦਿੰਦਾ, ਕਹਿੰਦਾ ਪਹਿਲੋਂ ਕਿਹੜਾ ਅਸੀਂ ਇਕੱਠੇ ਹੋਏ ਸੀ, ਲੋਕਾਂ ਨੇ ਕਹਿੰਦਾ ਇਕੱਠੇ ਕਰਾਤੇ, ਫਿਰ ਕਹਿੰਦਾ ਡਾਂਗ ਨਾਲ ਇਕੱਠੇ ਕਰਾਤੇ।
ਮੋੜ ਘੇੜ ਕੇ ਗੱਲ ਫਿਰ ਉੱਥੇ ਆ ਜਾਂਦੀ ਹੈ।
ਆ ਲੋਕ ਆ ਗਏ ਆ ਨਾ, ਇਹ ਕਰਾ ਦੇਣਗੇ ਇਕੱਠੇ ਫਿਰ।
ਲੱਗਦਾ ਤੁਹਾਨੂੰ ਕਿ ਕਿਉਂਕਿ ਅਸੀਂ ਕੁਝ ਲੋਕਾਂ ਨੂੰ ਇੱਥੇ ਵੀ ਦੇਖਿਆ, ਹੋਰ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ ਇਸ ਅੰਦੋਲਨ ਦੇ ਵਿੱਚ ਨਹੀਂ ਗਈਆਂ, ਆਪ ਮੁਹਾਰੇ ਵੀ ਲੋਕ ਆਏ, ਕੋਈ ਕਹਿੰਦਾ ਮੈਂ ਫਲਾਨੀ ਜਥੇਬੰਦੀ ਦਾ ਪ੍ਰਧਾਨ ਆ, ਭਾਵੇਂ ਮੈਨੂੰ ਕੱਢ ਦਿੱਤਾ ਜਾਵੇ ਪਰ ਮੇਰੀ ਜ਼ਮੀਰ ਕਹਿੰਦੇ ਬੋਲੀ ਹੈ ਮੈਂ ਆਇਆ, ਇਹ ਔਨ ਰਿਕਾਰਡ ਸਟੇਟਮੈਂਟ ਸੀਗੀ ਉਹਨਾਂ ਦੀ।
ਅਸੀਂ ਸਜਦਾ ਕਰਦੇ ਹਾਂ ਉਹਨਾਂ ਸਾਰੇ ਭਰਾਵਾਂ ਨੂੰ ਜਿਹੜੇ ਵੀ ਆਏ ਆ। ਇਹ ਅੰਦੋਲਨ ਹੀ ਲੋਕਾਂ ਦਾ। ਦੇਖੋ ਨਾ, ਮੇਰਾ ਚਿਹਰਾ ਟੀਵੀ ਚੈਨਲਾਂ ਤੇ ਚੱਲ ਪਿਆ, ਮੈਨੂੰ ਲੋਕ ਪਛਾਣਨ ਲੱਗ ਪਏ, ਇਹ ਰੌਲਾ ਨਹੀਂ ਹੈ।
ਰੌਲਾ ਤੇ ਬਾਈ ਜੀ ਦੇਸ਼ ਦੇ ਕਿਸਾਨ ਮਜ਼ਦੂਰ ਦਾ। ਸਵਾਲ ਹੈ ਜੇ ਮੰਗਾਂ ਪ੍ਰਾਪਤ ਹੋ ਜਾਣਗੀਆਂ ਤੇ ਸਾਡਾ ਬਾਈ ਜੀ ਵੀ ਮੁੱਲ ਪੈ ਜੂ, ਠੀਕ ਆ। ਸਵਾਲ ਇਹ ਲੋਕਾਂ ਦੀ ਲੜਾਈ ਆ, ਲੋਕਾਂ ਨੇ ਹੀ ਜਿੱਤਣੀ ਹੁੰਦੀ ਆ, ਲੋਕਾਂ ਤੋਂ ਵੱਡੀ ਸਰਕਾਰ ਕੋਈ ਵੀ ਨਹੀਂ ਹੁੰਦੀ ਜੋ ਅਸੀਂ ਸਮਝਦੇ ਹਾਂ।
ਪ੍ਰੈਸ਼ਰ ਕ੍ਰੀਏਟ ਹੋਇਆ ਤੁਹਾਨੂੰ ਲੱਗਦਾ, ਕੋਈ ਸੁਨੇਹਾ ਆ ਰਿਹਾ ਸੈਂਟਰ ਗਵਰਨਮੈਂਟ ਦੇ ਵੱਲੋਂ ਕੋਈ ਮੀਟਿੰਗ ਦੇ ਲਈ?
ਮੈਨੂੰ ਨਹੀਂ ਲੱਗਦਾ, ਮੈਂ ਨਹੀਂ ਕਹਿੰਦਾ ਕੱਲ ਦੇਖੋ ਸਰਕਾਰ ਕਿਹੜੇ ਟਾਈਮ ਯੂ ਟਰਨ ਮਾਰਦੀ ਇਹ ਨਹੀਂ ਪਤਾ। ਹਜੇ ਸਰਕਾਰ ਅੜੀਅਲ ਰਵੱਈਆ ਨਿਭਾ ਕੇ ਰੱਖੀ ਆ। ਮੈਨੂੰ ਦੇਖੋ ਸਰਕਾਰ ਸਰਕੂਰ ਕੋ, ਕਿਸੇ ਅਦਾਲਤ ਕੋ, ਕਿਸੇ ਕਮੇਟੀ ਕੋ ਕੋਈ ਆਸ ਨਹੀਂ, ਇਹਨਾਂ ਕੋ ਆਸ ਆ ਜਿਹੜੇ ਆਏ ਆ। ਸਾਨੂੰ ਇਹ ਯਕੀਨ ਹੈ ਵੀ ਇਹ ਇਹ ਗੱਲ ਵੀ ਕਰਾਉਣਗੇ ਤੇ ਮੰਗਾਂ ਵੀ ਲੈ ਕੇ ਦੇਣ।
ਇੱਥੇ ਬੈਠਿਆਂ ਤੁਹਾਨੂੰ ਲੱਗਦਾ ਕਿ ਪ੍ਰੈਸ਼ਰ ਕ੍ਰੀਏਟ ਹੋਊਗਾ ਜਾਂ ਅਗਾਂਹ ਵੱਧ ਕੇ ਪ੍ਰੈਸ਼ਰ ਕ੍ਰੀਏਟ ਹੋਊਗਾ?
ਦੋ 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 ਆ, ਹਰ ਕੰਮ ਕਰ ਲਾਂਗੇ। ਹਾਲੇ ਬਾਈ ਜੀ ਦੇਸ਼ ਲੈਵਲ ਦਾ ਅਗਲਾ ਸੱਦਾ ਦਿੱਤਾ, ਛੋਟਾ ਸੱਦਾ ਨਹੀਂ। ਦੇਖੋ ਲੋਕ ਕਹਿਣਗੇ, ਕਈ ਵਾਰੀ ਸਾਨੂੰ ਕਹਿੰਦੇ ਹੁੰਦੇ ਆ, ਮੈਂ ਤੁਹਾਨੂੰ ਦੱਸਦਾ ਚੰਗਾ ਸਵਾਲ ਕਿ ਪਿੰਡਾਂ ਵਾਲੇ ਲੋਕ ਵੀ ਇੱਥੇ ਪਿੰਡ 'ਚ ਫੂਕ ਕੇ ਇੱਥੇ ਕੀ ਫਾਇਦਾ।
ਕਿਉਂਕਿ ਮੈਂ ਇੱਕ ਸਵਾਲ ਨੂੰ ਥੋੜ੍ਹਾ ਜਿਹਾ ਵੱਡਾ ਕਰ ਦਿਆਂ, ਕਿਉਂਕਿ ਆਮ ਤੌਰ ਤੇ ਪਿੰਡਾਂ ਦੇ ਵਿੱਚ ਨਾ ਜਿਹੜੀ ਲੋਕਾਂ ਦੇ ਵਿੱਚ ਗੱਲ ਹੈ ਉਹ ਇਹ ਹੈ ਕਿ ਪੰਜਾਬ 'ਚ ਬੈਠੇ ਜੀ ਇੱਥੇ ਕਿਹੜਾ ਕੋਈ ਅਸਰ ਹੋਣਾ, ਇਸ ਤਰ੍ਹਾਂ ਦਾ ਆਮ ਤੌਰ ਤੇ ਲੋਕਾਂ ਦੇ ਵਿੱਚ ਇਹ ਚੀਜ਼ ਜਾਂਦੀ ਹੈ।
ਮੈਂ ਮੈਂ ਸੁਣ ਲਓ ਨਾ, ਚਲੋ ਇਹਦਾ ਜਵਾਬ ਵੀ ਲੈ ਲਓ ਕਿ ਪੰਜਾਬੀ ਸੂਬਾ ਬਣਿਆ ਸੀ, ਪੰਜਾਬ 'ਚ ਸੰਘਰਸ਼ ਹੋਇਆ ਕਿ ਬਾਹਰ ਹੋਇਆ ਸੀ? ਕਿ ਨਾ ਦੇਖੋ ਪੰਜਾਬੀਆਂ ਨੇ ਬੜੀਆਂ ਲਹਿਰਾਂ ਲੜੀਆਂ, ਸਾਂਝੇ ਪੰਜਾਬ 'ਚ ਵੀ ਬੜੀ ਅਸੀਂ ਕੁਰਬਾਨੀਆਂ ਦਿੰਦੇ ਰਹੇ, ਆਪ ਪੰਜਾਬ 'ਚ ਵੀ ਐ ਨਹੀਂ ਰੌਲਾ ਹੁੰਦਾ। ਖਿੱਤਾ ਕਿਤੇ ਵੀ ਲੜਾਈ ਦੇਖੋ ਪੰਜਾਬ ਦੇਸ਼ ਦਾ ਹਿੱਸਾ ਨਹੀਂ ਹੈ। ਇੱਥੇ ਜੋ ਕੁਝ ਹੋ ਰਿਹਾ ਕਿ ਦੇਸ਼ ਦੀ ਸਰਕਾਰ ਨੂੰ ਪਤਾ ਨਹੀਂ ਲੱਗਦਾ? ਅੱਜ ਦੇਸ਼ ਦੀਆਂ ਏਜੰਸੀਆਂ ਨਹੀਂ ਇੱਥੇ ਆਈਆਂ ਹੋਈਆਂ? ਇੱਥੇ ਸਾਰੇ ਸੋਈਏ, ਇੱਥੇ ਮੈਨੂੰ ਲੱਗਦਾ ਘੱਟੋ ਘੱਟ ਜੋ ਸੂਈਆਂ ਦਾ ਹੀ ਸੱਤ ਅੱਠ ਸੌ ਬੰਦਾ ਹੋਊ ਇੱਥੇ, ਫਿਰ ਦਿੱਲੀ ਮਿੰਟ ਮਿੰਟ ਦੀ ਰਿਪੋਰਟ ਕਰਦਾ ਹੋਊ। ਇੱਕ ਤਾਂ ਦੂਜਾ ਮੈਂ ਅਰਥੀ ਫੂਕ ਮੁਜ਼ਾਹਰੇ ਮੈਨੂੰ ਮੈਂ ਕਿਹਾ ਦੇਖੋ ਅਕਾਲੀ ਦਲ ਕਿੱਥੇ ਆ ਪਿੰਡ 'ਚ, ਕਾਂਗਰਸ ਕਿੱਥੇ ਆ ਪਿੰਡ 'ਚ, ਆਮ ਆਦਮੀ ਪਾਰਟੀ ਕਿੱਥੇ ਪਿੰਡ 'ਚ, ਭਾਜਪਾ ਕਿੱਥੇ ਪਿੰਡ 'ਚ, ਲੋਕਾਂ ਦੀਆਂ ਸਮੱਸਿਆ ਕਿੱਥੇ ਪਿੰਡ 'ਚ। ਬਾਈ ਜੀ ਲੋਕ ਹੀ ਸਭ ਤੋਂ, ਲੋਕਾਂ ਦੀ ਕਚਹਿਰੀ ਜਦੋਂ ਅਰਥੀ ਫੂਕੀ ਦੀ ਹੈ ਨਾ, ਉਹਦਾ ਮਤਲਬ ਇਹ ਨਹੀਂ ਵੀ ਕੋਈ ਮੋਦੀ ਸਾਹਿਬ ਨੂੰ ਫੂਕਦਾ। ਸਵਾਲ ਹੈ ਵੀ ਤੇਰੇ ਭਈ ਨੀਤੀਆਂ ਪਾਲਿਸੀਆਂ ਨੇ, ਅਸਲ ਉੱਥੇ ਹੀ ਹੁੰਦਾ ਸਾਰਾ ਕੁਝ ਪਿੰਡਾਂ 'ਚ। ਜੇ ਭਾਰਤ ਦੇ ਪਿੰਡਾਂ ਵਿੱਚ ਇਹ ਪ੍ਰੋਗਰਾਮ ਹੋ ਜਾਵੇ ਤਾਂ ਮੋਦੀ ਜੀ ਕੱਲ੍ਹ ਹੀ ਸਿਰ ਪਰਨੇ ਡਿੱਗੇ ਹੋਣਗੇ। ਆਖਰ ਤਾਂ ਚਾਹੀਦਾ ਕੱਲ੍ਹ ਨੂੰ ਲੋਕਾਂ ਕੋਲ ਜਾਣਾ, ਵੋਟਾਂ ਲੈਣੀਆਂ, ਸੱਤਾ ਚਾਹੀਦੀ ਆ, ਜਿਹੜੀ ਸੱਤਾ ਲਈ ਅਰਬਾਂ ਖਰਬਾਂ ਰੁਪਏ ਖਰਚਦੇ ਨੇ, ਜਿਹੜੀ ਸੱਤਾ ਵਾਸਤੇ ਬਹੁ ਕੌਮੀ ਕੰਪਨੀਆਂ ਪੈਸਾ ਦਿੰਦੀਆਂ, ਤੁਸੀਂ ਚੋਣ ਬਾਂਡ 'ਚ ਦੇਖ ਹੀ ਲਿਆ, ਉਹ ਉਹ ਸੱਤਾ ਵਾਸਤੇ ਸਾਰੀ ਲੜਾਈ ਹੈ ਨਾ। ਬਾਈ ਜੀ ਅਰਥੀ ਫੂਕ ਮੁਜ਼ਾਹਰਾ ਬਹੁਤ ਵੱਡਾ ਅੰਦੋਲਨ ਆ। ਲੋਕ ਜੇ ਕਰੋੜਾਂ ਲੋਕਲ ਨਿਕਲਣ ਸੜਕ ਆ ਜਾਣ ਇਹ ਅਰਥੀ ਫੂਕ ਮੁਜ਼ਾਹਰੇ ਵਿੱਚ ਤਾਂ ਆਪਾਂ ਸਫਲ ਹੋ ਜਾਂਗੇ।
ਪਿਛਲੇ ਮੇਰਾ ਅਖੀਰਲਾ ਸਵਾਲ, ਪਿਛਲੇ ਦਿਨੀ ਉਪ ਰਾਸ਼ਟਰਪਤੀ ਜਗਦੀਪ ਧਨਖੜ ਹੋਣਾ ਦੇ ਵੱਲੋਂ ਬਿਆਨ ਆਇਆ ਸੀਗਾ, ਉਹਨਾਂ ਨੇ ਬਕਾਇਦਾ ਡੱਲੇਵਾਲ ਸਾਹਿਬ ਦਾ ਨਾਮ ਵੀ ਲਿਆ ਸੀਗਾ। ਉਹਨਾਂ ਨੇ ਕਿਹਾ ਕਿ ਖੇਤੀਬਾੜੀ ਮੰਤਰੀ ਜੀ ਕੋਈ ਮਸਲਾ ਹੱਲ ਕਰੋ ਕਿਸਾਨਾਂ ਦਾ, ਪਰ ਉਦੋਂ ਬਾਅਦ ਥੋੜ੍ਹੀ ਬਹੁਤੀ ਕੋਈ ਤੁਹਾਨੂੰ ਹਲਚਲ ਹੁੰਦੀ ਹੋਈ ਨਜ਼ਰ ਆਈ ਸੀ? ਉਦੋਂ ਬਾਅਦ ਕੋਈ ਸੁਨੇਹਾ, ਕੋਈ ਕਾਲ, ਕੋਈ ਮੈਸੇਜ, ਜਾਂ ਉਦੋਂ ਬਾਅਦ ਸੁਪਰੀਮ ਕੋਰਟ ਨੇ ਇੰਟਰਵੈਂਸ਼ਨ ਕੀਤਾ ਤਾਂ ਮੇਰਾ ਖਿਆਲ ਇੱਕ ਵਾਰ ਅਫਸਰ ਆਏ ਸੀਗੇ ਸੈਂਟਰ ਦੇ।
ਦੁੱਖ ਦੀ ਗੱਲ ਆ, ਦੇਸ਼ ਦੀ ਨਿਆਂਪਾਲਿਕਾ ਜਿਹੜੀ ਕਹੀ ਤਾਂ ਜਾਂਦੀ ਹੈ ਲੋਕਾਂ ਵਾਸਤੇ ਆ ਵੀ, ਪਰ ਤੁਸੀਂ ਪਿਛਲੇ ਪਝੱਤਰ ਸਾਲਾਂ ਦੇ ਵਿੱਚ, ਜਾਂ ਮੈਨੂੰ ਛੱਡ ਦਿਓ, ਐਸੇ ਸੌ ਬੰਦੇ ਨੂੰ ਪੁੱਛੋ ਵੀ ਬਾਈ ਜੀ ਤੁਹਾਨੂੰ ਯਕੀਨ ਆ, ਤੁਹਾਨੂੰ ਨੱਬੇ ਬਿਆਨ ਕਰਨਗੇ ਵੀ ਸਾਨੂੰ ਅਦਾਲਤ 'ਚੋਂ ਕੋਈ ਯਕੀਨ। ਪੰਜਾਬ ਦੇ ਜੋ ਕੁਝ ਹੋਇਆ, ਪੈਂਤੀ ਪੈਂਤੀ ਸਾਲਾਂ ਬਾਅਦ ਸਜ਼ਾ ਹੋ ਰਹੀ ਹੈ, ਦੇਖ ਰਹੇ ਨਾ। ਤਾਂ ਅੱਜ ਜਿੱਡਾ ਵੱਡਾ ਮੋਦੀ ਜੀ ਨੇ ਆਪਦਾ ਅੰਪਾਇਰ ਖੜਾ ਕਰ ਲਿਆ, ਜਿਵੇਂ ਜੱਜਾਂ ਦੀ ਨਿਯੁਕਤੀ ਦਾ ਕੋਲਜੀਅਮ ਉਹਨਾਂ ਨੇ ਬਦਲ ਦਿੱਤਾ ਹੁਣ, ਕਿਉਂਕਿ ਕੇਂਦਰ ਦਾ ਕਾਨੂੰਨ ਮੰਤਰੀ ਵਿੱਚ ਪਹਿਲੋਂ ਰਾਸ਼ਟਰਪਤੀ, ਸੌਰੀ ਸੁਪਰੀਮ ਕੋਰਟ ਦਾ ਜੱਜ, ਪ੍ਰਧਾਨ ਮੰਤਰੀ ਜੀ ਤੇ ਵਿਰੋਧੀ ਧਿਰ ਦਾ ਲੀਡਰ ਹੁੰਦਾ ਸੀ। ਹੁਣ ਹੁਣ ਸੁਪਰੀਮ ਕੋਰਟ ਦਾ ਜੱਜ ਕੀਤਾ ਨੁਕਰੇ, ਠੀਕ ਹੈ, ਵਿਰੋਧੀ ਧਿਰ ਦਾ ਲੀਡਰ ਤੇ ਇੱਕ ਕਾਨੂੰਨ ਮੰਤਰੀ, ਇਹਦਾ ਮਤਲਬ ਦੋ ਵੋਟਾਂ ਹੋ ਗਈਆਂ ਉਹਨਾਂ ਦੀਆਂ, ਹੈ ਨਾ। ਕੋਈ ਵੀ ਜੱਜ ਮੋਦੀ ਜੀ ਦੇ ਖਿਲਾਫ ਜਾਣ ਨੂੰ ਤਿਆਰ ਨਹੀਂ ਹੈਗਾ। ਇਸ ਗੱਲ ਦਾ ਸਾਨੂੰ ਅਫਸੋਸ ਆ। ਨਹੀਂ ਤਾਂ ਇਹ ਬਹੁਤ ਸੌ ਇਹ ਪਹਿਲੀ ਗੱਲ ਅਦਾਲਤ ਦਾ ਇਸ਼ੂ ਹੀ ਨਹੀਂ ਹੈ, ਇਹ ਪੋਲੀਟੀਕਲ ਡਾਇਲੋਗ ਦਾ ਸਵਾਲ ਹੈ, ਪੋਲੀਟੀਕਲ ਇੱਛਾ ਸ਼ਕਤੀ ਦਾ ਸਵਾਲ ਹੈ। ਉਹ ਕਰ ਰਹੇ ਅਦਾਲਤ, ਅਦਾਲਤ ਦਾ ਕੋਈ ਕੰਮ ਨਹੀਂ ਹੈਗਾ। ਮੋਦੀ ਸਰਕਾਰ ਗੱਲ ਕਰੇ, ਜੇ ਅਦਾਲਤ ਨੇ ਕੁਝ ਕਹਿਣਾ ਤਾਂ ਉਹਨਾਂ ਨੂੰ ਗੱਲ ਕਰੇ ਵੀ ਭਾਈ ਇਹ ਦੇਸ਼ ਦੇ ਲੋਕ ਨੇ, ਡੈਮੋਕ੍ਰੇਸੀ ਹੈ ਸਾਡੇ ਮੁਲਕ 'ਚ, ਦੇਸ਼ ਦੇ ਕਿਸਾਨਾਂ ਨਾਲ ਗੱਲ ਕੀਤੀ ਜਾਵੇ।
Thank you Pandher Sahib, thank you. ਤਾਂ sarwan singh pandher ਸਾਡੇ ਨਾਲ ਸੀਗੇ। sarwan singh pandher ਹੁਣਾਂ ਨੇ ਖੁੱਲ੍ਹ ਕੇ ਇਸ ਮਸਲੇ ਦੇ ਉੱਪਰ ਗੱਲਬਾਤ ਕੀਤੀ ਹੈ। ਬਾਕੀ ਜਥੇਬੰਦੀਆਂ ਦੇ ਨਾਲ ਗੱਲ ਕਰਨ ਨੂੰ ਲੈ ਕੇ ਵੀ ਉਹਨਾਂ ਨੇ ਚਰਚਾ ਕੀਤੀ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਬਾਕੀ ਸਾਰੇ ਲੋਕ ਵੀ ਹੋ ਸਕਦਾ ਕਿ ਅਸੀਂ ਇਕੱਠੇ ਹੋ ਜਾਈਏ, ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਸੰਕੇਤ ਦਿੱਤੇ। ਪਰ ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ ਤਾਂ ਹੀ ਇਹ ਮੋਰਚਾ ਫਤਿਹ ਹੋਊਗਾ। ਪਰ ਲੋਕਾਂ ਨੇ ਜਿਸ ਤਰੀਕੇ ਨਾਲ ਸਾਥ ਦਿੱਤਾ, ਸਪੋਰਟ ਕੀਤਾ, ਉਸ ਚੀਜ਼ ਨੂੰ ਲੈ ਕੇ ਲੋਕਾਂ ਦਾ ਧੰਨਵਾਦ ਕਰਦੇ ਪੰਧੇਰ ਨਜ਼ਰ ਆਏ। ਕੈਮਰਾ ਪਰਸਨ ਦਲਜੀਤ ਦੇ ਨਾਲ Vikram Singh, pro Punjab T V, Khanauri border.